Oneindia Punjabi ਤੇ ਸਾਡੇ ਨਾਲ ਬੀਬੀ ਜਗੀਰ ਕੌਰ ਮੌਜੂਦ ਨੇ। ਬੀਬੀ ਜੀ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਇੱਕ ਲਿਖਤੀ ਹੁਕਮਨਾਮਾ ਵੀ ਜਾਰੀ ਕੀਤਾ ਗਿਆ, ਜਿਹਦੇ ਵਿੱਚ ਸਾਫ਼ ਕਹਿ ਦਿੱਤਾ ਗਿਆ ਕਿ ਦੋ ਦਸੰਬਰ ਵਾਲਾ ਫੈਸਲਾ ਮੰਨਿਆ ਜਾਵੇ ਔਰ ਜੇ ਨਹੀਂ ਮੰਨਣਾ, ਮਸਲਨ ਕਿ ਜੇ ਆਪੋ ਆਪਣੇ ਚੁੱਲ੍ਹੇ ਨਹੀਂ ਸਮੇਟਣੇ ਤੇ ਫਿਰ ਆਪੋ ਆਪਣੀ ਸਿਆਸਤ ਜਿਹੜੀ ਆ ਉਹ ਆਪਣੇ ਆਪ ਦੇਖੀ ਚੱਲੋ।
ਦੇਖੋ, ਇਸ ਤਰ੍ਹਾਂ ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਹੁਕਮਨਾਮਾ ਕੀਤਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਤੇ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਨੇ ਉਹਨੂੰ ਸੀਸ ਨਿਵਾਇਆ, ਮੰਨਿਆ ਔਰ ਸਾਨੂੰ ਬੜੀ ਰਾਹਤ ਮਿਲੀ, ਬੜੀ ਖੁਸ਼ੀ ਹੋਈ।
ਜੀ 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 ਹੂੰ ਜੀ
ਅਸੀਂ ਉਸੇ ਦਿਨ ਤੋਂ ਹੀ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਸੀ ਉਹਦੇ ਤਹਿਤ ਆਪਣੀ ਸੇਵਾ ਸ਼ੁਰੂ ਕੀਤੀ।
ਹੂੰ ਜੀ
ਦੋ ਮਹੀਨੇ ਬਾਅਦ ਜਿਹੜੀ ਦੋ ਮੈਂਬਰ ਜਿਹੜੇ ਸੀ ਉਹ ਰਿਜ਼ਾਈਨ ਕਰ ਗਏ, ਅਸਤੀਫਾ ਦੇ ਗਏ, ਪਰ ਅਜੇ ਤੱਕ ਉਹਨਾਂ ਦੇ ਅਸਤੀਫੇ ਮਨਜ਼ੂਰ ਨਹੀਂ ਹੋਏ।
ਜੀ ਹੂੰ
ਅਜੇ ਤੱਕ ਵੀ ਸਾਨੂੰ ਪਤਾ ਨਹੀਂ ਮਨਜ਼ੂਰ ਹੋਏ ਕਿ ਨਹੀਂ ਹੋਏ।
ਹੂੰ
ਪ੍ਰਧਾਨ ਜੀ ਸੀਗੇ, ਇੱਕ ਸਾਬਕਾ ਪ੍ਰਧਾਨ ਜੀ ਸੀਗੇ, ਉਹਨਾਂ ਦੇ ਅਸਤੀਫਿਆਂ ਬਾਰੇ ਸਾਨੂੰ ਕੋਈ ਪਤਾ ਨਹੀਂ ਮਨਜ਼ੂਰ ਕੀਤੇ ਕਿ ਨਹੀਂ ਕੀਤੇ।
ਹੂੰ ਹੂੰ ਜੀ
ਪਰ ਬਾਕੀ ਜਿਹੜੇ ਪੰਜ ਮੈਂਬਰ ਰਹਿ ਗਏ ਸੀ ਉਹਨਾਂ ਨੇ ਫਿਰ ਜਾ ਕੇ ਪੁੱਛਿਆ ਵੀ ਦੋ ਅਸਤੀਫੇ ਦੇ ਗਏ ਆ ਤੇ ਸਾਨੂੰ ਕੀ ਹੁਕਮ ਹੈ।
ਹੂੰ ਹੂੰ
ਫਿਰ ਜਥੇਦਾਰ ਜੀ ਨੇ ਆਦੇਸ਼ ਕੀਤਾ ਸੀ ਉਦੋਂ ਗਿਆਨੀ ਰਘਬੀਰ ਸਿੰਘ ਨੇ ਕਿ ਤੁਸੀਂ ਪੰਜ ਹੈਗੇ ਹੋ, ਤੁਸੀਂ ਕਰੋ, ਕਿਉਂਕਿ ਬਹੁਮਤ ਸੀਗਾ, ਸੱਤਾਂ ਵਿੱਚੋਂ ਦੋ ਗਏ ਤੇ ਪੰਜ ਜਾਣੇ ਹੈਗੇ ਆ, ਤੁਸੀਂ ਆਪਣੀ ਭਰਤੀ ਸ਼ੁਰੂ ਕਰੋ।
ਹੂੰ ਹੂੰ ਹੂੰ
ਉਹਦੀ ਹਦਾਇਤਾਂ ਅਨੁਸਾਰ with Aadhaar card, with telephone number, ਪੂਰੀ ਆਰਗੈਨਿਕ ਢੰਗ ਦੇ ਨਾਲ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਭਰਤੀ ਸ਼ੁਰੂ ਕਰ ਦਿੱਤੀ ਗਈ ਪੰਜ ਮੈਂਬਰਾਂ ਵੱਲੋਂ।
ਹੂੰ ਜੀ ਹੂੰ
ਉਹ ਪੰਜ ਮੈਂਬਰ ਜਿਹੜੇ ਸੀ ਉਹਨਾਂ ਨੇ ਸਾਰੇ ਥਾਵਾਂ ਤੇ ਭਰਤੀ ਮੁਕੰਮਲ ਕਰ ਲਈ ਹੈ, ਹੁਣ ਮੁਕੰਮਲ ਹੋ ਗਈ ਹੈ, ਡੈਲੀਗੇਟ ਬਣ ਗਏ।
ਹੂੰ
ਉਹਦੀ ਚੋਣ ਗਿਆਰਾਂ ਨੂੰ ਆ। ਔਰ ਬੜੀ ਸਾਡੇ ਵਾਸਤੇ ਇੱਕ ਤਸੱਲੀ ਵੀ ਹੈ ਕਿ ਅਸੀਂ ਬਾਰ-ਬਾਰ ਬਾਰ-ਬਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲਾਂ ਵੀ ਕੀਤੀਆਂ, ਪੰਜ ਮੈਂਬਰੀ ਕਮੇਟੀ ਨੇ ਅਪੀਲਾਂ ਕਰਕੇ ਇਹ ਵੀ ਕਿਹਾ ਕਿ ਅਸੀਂ ਟਾਈਮ ਵੀ ਵਧਾ ਦਾਂਗੇ, ਤੁਸੀਂ ਜਦੋਂ ਮਰਜ਼ੀ ਆ ਜਾਓ, ਹੁਣ ਵੀ ਆ ਜਾਓ, ਵਿੱਚ ਸ਼ਾਮਲ ਹੋਵੋ, ਇਕੱਠੇ ਹੋਵੋ।
ਹੂੰ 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 ਹੂੰ
ਔਰ ਬਾਕੀ ਧੜਿਆਂ ਨੂੰ ਵੀ ਕਿਹਾ ਜਾ ਜਾ ਕੇ ਵੀ ਤੁਸੀਂ ਆਓ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਆਪਾਂ ਉਹਦੀ ਖੂਬਸੂਰਤੀ, ਉਹਦੀ ਪ੍ਰਭੂ ਸੱਤਾ ਜਿਹੜੀ ਹੈ, ਉਹਦੀ ਜਿਹੜੀ ਅਹ, ਸਰਵਉੱਚ ਸਰਵਉੱਚਤਾ ਹੈ, ਉਹਨੂੰ ਆਪਾਂ ਬਹਾਲ ਰੱਖੀਏ।
ਹੂੰ ਜੀ ਹੂੰ
ਪਰ ਬੜਾ ਅਫਸੋਸ ਹੈ ਕਿ ਅੱਜ ਜਿਹੜਾ ਬਤੌਰ ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਜਥੇਦਾਰ ਜੀ ਨੇ ਵੀ ਅੱਜ ਜਿਹੜਾ ਆਦੇਸ਼ ਕੀਤਾ, ਉਹ ਆਦੇਸ਼ ਉਸੇ ਰੋਸ਼ਨੀ ਵਿੱਚ ਹੈ ਕਿ ਉਹਦੇ ਅਨੁਸਾਰ ਇਨ ਬਿਨ ਚੱਲਿਆ ਜਾਵੇ ਔਰ ਅਸੀਂ ਸਾਰੇ ਉਹਦੇ ਅਨੁਸਾਰ।
ਜੀ ਜੀ ਹੂੰ ਜੀ ਨਹੀਂ, ਉਹਦੇ ਹੁਕਮਨਾਮੇ ਹੁਕਮਨਾਮੇ 'ਚ ਤਾਂ ਇੱਥੋਂ ਤੱਕ ਲਿਖਤਾ ਕਿ ਜੇ ਕੋਈ ਧੜਾ ਜਾਂ ਕਮੇਟੀ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦਾ ਸਰਪ੍ਰਸਤ ਦੱਸਦੀ ਹੈ ਤੇ ਉਹ ਇਹ ਕਰਨਾ ਬੰਦ ਕਰੇ। ਮਸਲਨ ਕਿ ਹੁਣ ਪੰਜ ਮੈਂਬਰੀ ਕਮੇਟੀ ਗੱਲ ਕਰ
ਨਹੀਂ ਸਰਪ੍ਰਸਤ ਨਹੀਂ, ਨਹੀਂ, ਪਹਿਲੇ ਮੇਰੀ ਸੁਣ ਲਓ, ਇਹਨੂੰ ਹਰ ਗੱਲ ਨੂੰ ਤੁਸੀਂ ਨੈਗੇਟਿਵ ਨਾ ਸੋਚੋ।
ਹੂੰ ਜੀ
ਤੁਸੀਂ ਇੱਥੇ ਲਾਓ ਵੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਅਸੀਂ ਪਾਲਣਾ ਕੀਤੀ, ਠੀਕ ਹੈ ਜੀ।
ਹੂੰ ਹੂੰ
ਔਰ ਜਿਹੜਾ ਉੱਥੋਂ ਹੁਕਮਨਾਮਾ ਹੋਇਆ ਸਾਨੂੰ ਤੇ ਉਹ ਕਹਿਣਾ ਹੀ ਪੈਣਾ ਸੀਗਾ ਨਾ, ਤੇ ਭਰਤੀ ਤਾਂ ਹੁਣ ਖਤਮ ਹੋ ਗਈ।
ਜੀ।
ਹੁਣ ਜਿਹੜੀ ਪਾਰਟੀ ਹੈ ਉਹ ਸ਼੍ਰੋਮਣੀ akalidal ਜਿਹੜਾ ਅਸੀਂ ਇੱਕ ਇਲੈਕਸ਼ਨ ਕਮਿਸ਼ਨ ਲਿਖ ਕੇ ਦੇ ਦਿੱਤਾ, ਤੇ ਜੇ ਉਹ ਨਹੀਂ ਆਏ ਸਾਡਾ ਕਸੂਰ ਨਹੀਂ ਹੈਗਾ ਉਹਦੇ ਵਿੱਚ, ਠੀਕ ਹੈ ਜੀ।
ਹੂੰ ਹੂੰ ਹੂੰ
ਅਸੀਂ ਆਪਣਾ ਹੁਕਮ ਦੀ ਪਾਲਣਾ ਕੀਤੀ ਔਰ ਉਹਨਾਂ ਨੇ ਕਿਹਾ ਕਿ ਸਾਰੇ ਧੜੇ ਸਾਰੇ ਧੜੇ ਕੋਈ ਪੰਥਕ ਮਸਲਾ ਆਵੇ, ਕੋਈ ਪੰਥਕ ਹਿੱਤਾਂ ਦੀ ਗੱਲ ਆਵੇ, ਉਹਨੂੰ ਇਕੱਠੇ ਹੋ ਕੇ ਨਜਿੱਠਣ, ਬਹੁਤ ਚੰਗੀ ਗੱਲ ਹੈ।
ਹੂੰ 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 ਹੂੰ
ਕੋਈ ਸਿਧਾਂਤਾਂ ਦਾ ਕਤਲ ਹੋਵੇ, ਕੋਈ ਸਿਧਾਂਤਾਂ ਦਾ ਨੁਕਸਾਨ ਹੋਵੇ, ਕੋਈ ਮਰਿਆਦਾ ਦਾ ਘਾਣ ਹੋਵੇ, ਸਾਰਿਆਂ ਨੂੰ ਉਹਦੇ ਉੱਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ।
ਹੂੰ ਜੀ ਜੀ ਜੀ।
ਸੋ ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਰ ਸਿੱਖ ਸਮਰਪਿਤ ਹੈ।
ਹੂੰ
ਉਹਨਾਂ ਨੇ ਇਹ ਕਿਹਾ ਕਿ ਇਹ ਨਾ ਕਿਹਾ ਜਾਵੇ ਕਿ ਇਕੱਲੀ ਇਸ ਪਾਰਟੀ ਨੂੰ ਸਮਰਪਿਤ ਮਤਲਬ ਸਰਪ੍ਰਸਤੀ ਹੈ, ਮਤਲਬ ਇਹ ਇਹ ਕਿਹਾ ਉਹਨਾਂ ਨੇ ਵੀ ਸਾਡਾ ਨਾਂ ਉਹਦੀ ਸਰਪ੍ਰਸਤੀ ਵਿੱਚ ਨਾਂ ਨਾ ਲਿਆ ਜਾਵੇ, ਕਿਉਂਕਿ ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸਭ ਸਿੱਖਾਂ ਦਾ, ਇਹੀ ਕਿਹਾ ਨਾ ਜੀ।
ਹੂੰ ਵਿੱਚ ਬੀਬੀ ਜੀ ਇਹੀ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਹੁਣ ਇਹ ਸਮਝਦੇ ਹੋ ਕਿ ਜੋ ਦੋ ਦਸੰਬਰ ਵੀਹ ਸੌ ਚੌਵੀ ਨੂੰ ਫੈਸਲਾ ਹੋਇਆ ਸੀਗਾ ਉਹ ਅਚਾਨਕ ਹੁਣ ਉਹ ਸਾਰਾ ਨਿਊਟਰਲਾਈਜ਼ ਹੋ ਗਿਆ ਜਾਂ ਉਹ ਫੈਸਲਾ ਹੀ ਖਤਮ ਹੋ ਗਿਆ? ਹੁਣ ਤਾਂ ਇਹ ਵਿਚਾਰ ਹੋ ਰਿਹਾ।
ਨਾ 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 ਨਾ, ਉਸ ਫੈਸਲੇ ਨੂੰ ਖਤਮ ਕੀਤਾ ਹੀ ਨਹੀਂ ਉਹਨਾਂ ਨੇ।
ਜੀ ਜੀ।
ਉਹ ਤੇ ਉਹਨਾਂ ਕਿਹਾ ਕਿ ਉਹਦੀ ਰੋਸ਼ਨੀ ਵਿੱਚ ਹੀ ਇਹ ਪਾਰਟੀ ਜਿਹੜੀ ਹੈ ਆਰਗੇਨਾਈਜੇਸ਼ਨ ਚੱਲੇ, ਹਰ ਸਿੱਖ ਹਰ ਅਕਾਲੀ ਉਹਦੀ ਰੋਸ਼ਨੀ 'ਚ ਚੱਲੇ।
ਜੀ, ਓਕੇ, ਹੂੰ
ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਅਨੁਸਾਰ ਸਾਰਾ ਜਿਹੜੀ ਹੈ ਉਹ ਕਾਰਵਾਈ ਚੱਲੇ, ਤੇ ਇਸ ਨੂੰ ਉਹੀ ਅਨੁਸਾਰ ਕਰ ਰਹੇ ਆ।
ਠੀਕ
ਉਹ ਭਗੌੜੇ ਹੋ ਗਏ ਅਕਾਲ ਤਖਤ ਤੋਂ, ਜਿਹੜੇ ਭਗੌੜੇ ਹੋ ਗਏ ਹੈ ਉਹਨਾਂ ਨੂੰ ਇਹ ਹਦਾਇਤ ਉਹਨਾਂ ਵਾਸਤੇ ਹੈ।
ਠੀਕ ਹੈ। ਹੂੰ ਹੂੰ
ਅਸੀਂ ਤਾਂ ਭਗੌੜੇ ਹੀ ਨਹੀਂ ਹੋਏ, ਅਸੀਂ ਤਾਂ ਤਖਤ ਦੇ ਅਨੁਸਾਰ ਚੱਲ ਰਹੇ ਹਾਂ।
ਠੀਕ ਹੈ। ਹੂੰ
ਉਹ ਭਗੌੜੇ ਹੋ ਗਏ ਹੈ ਤੇ ਉਹਨਾਂ ਨੂੰ ਇਹ ਸਮਝੋ ਇੱਕ ਤਾੜਨਾ ਉਹਨਾਂ ਨੂੰ ਵੀ ਜਿਹੜੇ ਉਸ ਵੀਹ ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਤੋਂ ਉਲੰਘਣਾ ਕਰ ਰਹੇ ਹੈ, ਉਹ ਉਹ ਕਰ ਰਹੇ, ਅਸੀਂ ਨਹੀਂ ਕਰ ਰਹੇ।
ਹੂੰ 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 ਮਸਲਨ ਇਹ ਤਾੜਨਾ ਤੁਹਾਡੇ ਹਿਸਾਬ ਨਾਲ ਬਾਦਲ ਧੜੇ ਨੂੰ ਹੈ, ਇਹ ਪੰਜ ਮੈਂਬਰੀ ਕਮੇਟੀ ਠੀਕ ਹੈ।
ਨੈਚੁਰਲੀ ਜਿਹੜਾ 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 ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਨੂੰ ਉਲੰਘਣਾ ਕਰੇਗਾ, ਇਹ ਤਾੜਨਾ ਫਿਰ ਉਹਨਾਂ ਲਈ ਹੈ ਨਾ।
ਜੀ।